ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਪਰ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਬਲਾਸਪੁਰ ਪਿੰਡ ਹੈ, ਭਾਗੀ ਕੇ ਇਹਦੇ ਨੇੜੇ ਰਹਿ ਜਾਂਦਾ ਹੈ। ਨਿਹਾਲ ਸਿੰਘ ਵਾਲਾ ਇਹਦੇ ਨੇੜ ਸ਼ਹਿਰ ਆ ਜਾਂ ਇੱਕ ਕਸਬਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਜ਼ਿਆਦਾ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਚ ਇੱਕ ਇਹ ਵਹਿੜ ਤੁਹਾਨੂੰ ਦਿਖਾਉਣੀ ਹੈ। ਬੜੇ ਚੰਗੇ ਦੁੱਧ ਵਾਲੀ ਬਾਈ ਦੱਸਦਾ ਵਹਿੜ, ਤੇ ਰੰਗ ਤਾਂ ਇਹਦਾ ਇਹਦਾ ਖਾਸ ਹੈਗਾ ਹੀ ਆ, ਵੱਖਰਾ ਰੰਗ ਹੈ, ਲਾਲ ਚਿੱਟੇ ਡੱਬ ਹੈ, ਤਾਜੀ ਸੂਈ ਵੀ ਹੈ, ਸੋਹਣੇ ਦੁੱਧ ਤੋਂ ਸ਼ੁਰੂਆਤ ਕੀਤੀ ਹੈ। ਬਾਕੀ ਜਿੰਨਾ ਦੁੱਧ ਦੱਸਾਂਗੇ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਤਸੱਲੀ ਕਰਨ ਦਾ ਹੱਕ ਹੈ, ਉਹ ਜ਼ਰੂਰ ਕਰ ਲਿਓ। ਆਓ ਬਾਈ ਤੋਂ ਜਾਣਕਾਰੀ ਲਈਏ, ਬਾਅਦ ਚ ਇਹਨੂੰ ਤੋਰਾਂਗੇ। ਜਸਕਰਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਬਾਈ।
ਜਸਕਰਨ, ਅੱਜ ਇਹ ਵਹਿੜ ਦਿਖਾ ਰਹੇ ਆ ਬਾਈ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਬਾਈ, ਪਰਸੋਂ ਸ਼ਾਮ ਨੂੰ ਜਗਜੀਤ।
ਪਰਸੋਂ ਸ਼ਾਮ ਨੂੰ ਸੂਈ ਹੈ, ਅੱਜ ਸ਼ਾਮ ਇਹਦਾ ਮਤਲਬ ਸੰਨ ਚ ਦੂਜਾ ਦਿਨ ਬਣਦਾ ਅੱਜ ਆਪਾਂ।
ਹਾਂ ਬਾਈ, ਸ਼ਾਮ ਕੱਲ ਕੱਲ ਦਾ ਦਿਨ ਲੰਘ ਕੇ ਅੱਜ ਦੂਜਾ ਬਣਦਾ ਬਾਈ।
ਠੀਕ ਹੈ।
ਹਾਂ ਬਾਈ,
ਅੱਛਾ ਬਾਈ, ਕਿੰਨਾ ਦੁੱਧ ਅੰਦਾਜ਼ਾ ਹੋਊਗਾ ਇਸ ਥੱਲੇ ਹੁਣ?
ਅੰਦਾਜ਼ਾ ਬਾਈ ਕੋਈ ਵੀ ਵੀਰ ਭਾਈ ਆ ਕੇ ਕੰਡਾ ਧਰ ਲੇ, ਤੀਹ ਕਿਲੋ ਦੁੱਧ ਗਾਂ ਕੋਲੇ ਹੁਣ ਹੋਊ ਕੰਡੇ ਵਾਲਾ।
ਹੂੰ ਤੀਹ ਹੁਣ ਦੇ ਦੂਗੀ।
ਮੈਂ ਦੋ ਟਾਈਮ ਤਸੱਲੀ ਕਰ ਲਈ ਬਾਈ, ਠੀਕ ਹੈ ਨਾ, ਸਾਫ਼ ਕਰਕੇ ਗਾਂ ਕਰ ਲਈ ਆਪਾਂ, ਤੜਕੇ ਦੀ ਵੀ ਗਾਂ ਸਾਫ਼ ਆ ਸਾਰੀ ਗਾਂ, ਜਾਣੀ ਤਰੈਪ ਤਰੈਪੀ ਨਿਚੋੜੀ ਹੋਈ ਆ, ਤੇ ਜਾਣੀ ਉਮੀਦ ਤਾਂ ਐ ਆ ਵੀ ਖਰਾ ਚਾਲੀ ਕਿਲੋ ਦੁੱਧ ਦੇ ਦੂਗਾ।
ਠੀਕ ਹੈ। ਹਾਂ ਠੀਕ ਹੈ। ਹੂੰ ਚਲੋ ਦੁੱਧ ਅੱਗੇ ਸੇਵਾ ਦਾ, ਹੁਣ ਜਿੰਨਾ ਹਾਜ਼ਰ ਉਹ ਚੋ ਸਕਦਾ।
ਹਾਂ, ਜਾਣੀ ਤੀਹ ਕਿਲੋ ਦੁੱਧ ਤਾਂ ਐ ਨਜ਼ਾਰੇ ਨਾਲ ਹੱਥ ਦੀ ਚਵਾਈ ਆ, ਕਿਆ ਬਾਤਾਂ ਹੀ ਆ ਬਾਈ।
ਠੀਕ ਹੈ ਠੀਕ ਹੈ।
ਤੇ ਹਾਂ ਬਾਈ, ਬੱਚਾ ਬਾਈ ਬੱਚਾ ਦਿੱਤਾ ਇਹਨੇ।
ਬੱਚਾ ਕੀ ਦਿੱਤਾ ਇਹਨੇ? ਬੱਚਾ ਦਿੱਤਾ ਹੈ।
ਹਾਂ, ਵੀਡੀਓ 'ਚ ਆਪਾਂ ਗੱਬਣੀ ਦਿਖਾਉਣੀ ਸੀ, ਇਹ ਜਿਹੜੇ ਮਿੱਤਰ ਕੋਲੇ ਸੀਗੀ ਉਹਦੀ ਚੁਆਇਸ ਸੀ ਵੀ ਜੇ ਕਿਤੇ ਬੱਚੀ ਦੇਗੀ ਵੀ ਆਪਾਂ ਨਹੀਂ ਵੇਚਣੀ।
ਠੀਕ ਹੈ। ਹੂੰ ਅੱਛਾ,
ਹਾਂ, ਫਿਰ ਬੱਚਾ ਹੁਣ ਕਰਨੀ ਬਾਈ, ਯਾਨੀ ਸੇਲ ਕਰਨੀ ਬਾਈ। ਬਾਕੀ ਬੈੜ ਦਾ, ਚੋਣ ਚਵਾ ਦਾ ਤੇ ਰੰਗ ਰੂਪ ਦਾ, ਬਿਊਟੀ ਦਾ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਫਿਰ ਨਸਲ ਜਿਹੜੀ ਆਪ ਆਪ ਹੀ ਸਮਝ ਲੈਣ ਅਗਲੇ, ਕੋਈ ਆਪਾਂ ਖੁਦ ਨਹੀਂ ਬਣਾਉਂਦੇ ਹਨਾ, ਜਿਹੜੀ ਹੈਗੀ ਆਪਦੇ ਆਪ ਸਮਝ ਕੇ ਲੈਣਾ।
ਸਹੀ ਹੈ। ਵੈਸੇ ਐਚ ਐਫ ਦੇ ਵਿੱਚ ਲਾਲ ਚਿੱਟੇ ਡੱਬ ਆ ਜਾਂਦੇ ਆ।
ਹਾਂ ਬਾਈ,
ਠੀਕ ਹੈ, ਬਾਕੀ ਅਗਲੇ ਦੀ ਆਪਦੀ ਸਮਝ ਹੈ। ਅੱਛਾ ਜਸਕਰਨ, ਇਹਦਾ ਆਪਾਂ ਕੀਮਤ ਕੀ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਰੇਟ ਜਗਜੀਤ ਦੋ ਲੱਖ ਰੁਪਈਆ ਬਾਈ ਇਹਦਾ।
ਦੋ ਲੱਖ ਰੁਪਏ ਡਿਮਾਂਡ ਹੈ, ਹੋ ਜੂ ਮਾਨਤਾਨ ਵਿੱਚੋਂ ਕੁਛ?
ਹਾਂ ਬਾਈ, ਹਾਂ ਮਾਣ ਤਾਣ ਕਰਾਂਗੇ ਬਾਈ।
ਠੀਕ ਹੈ।
ਤੇ ਪਰ ਇੰਨਾ ਕਾ ਵੀ ਕਰਮ ਵਾਲੀ ਬਹੁਤ ਵਧੀਆ ਗਾਂ, ਹੱਥੀਂ ਚਾਹੀ ਸਾਨੂੰ ਇੱਕ ਡਾਂਗੀ ਚੋਕੇ ਗਾਂ ਪਤਾ ਲੱਗ ਜਾਂਦਾ ਵੀ ਕਿਹੜੀ ਗਾਂ ਕੀ ਕਰੂ, ਕਿਹੜੀ ਕੀ ਕਰੂ।
ਹੂੰ ਠੀਕ ਹੈ।
ਤੇ ਵਧੀਆ ਗਾਂ ਬਾਈ, ਆਰਾਮ ਨਾਲ ਚਾਲੀ ਕਿਲੋ ਦੁੱਧ ਦੇਣ ਵਾਲੀ ਗਾਂ।
ਤੋਰ ਦਈਏ ਇਹਨੂੰ, ਖੋਲੀ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਹਾਂ ਬਾਈ, ਜ਼ਰੂਰ ਤੋਰਾਂਗੇ।
ਸੂਆ ਦੂਜਾ ਸੂਈ ਹੈ, ਸੂਈ ਪਰਸੋਂ ਸ਼ਾਮ ਨੂੰ ਹੈ। ਕੱਲ ਸ਼ਾਮ ਨੂੰ ਇਹਨੂੰ ਚੌਵੀ ਘੰਟੇ ਬਣਦੇ ਸੀ ਤੇ ਅੱਜ ਸ਼ਾਮ ਨੂੰ ਇਹਨੂੰ ਮੇਰੇ ਖਿਆਲ ਚੋਂ ਅੜਤਾਲੀ ਘੰਟੇ ਬਣ ਜਾਣਗੇ। ਸੋ ਬਾਕੀ ਤੁਸੀਂ ਆ ਕੇ ਦੇਖ ਲੈਣਾ, ਨਾੜੂਆ ਬੱਚੇ ਦਾ ਨਾਲ ਹੈ।
ਆ ਜਾ ਪੁੱਤ ਓਏ। ਜਮਾਂ ਕੱਚਾ ਨਾੜੂਆ ਬਾਈ, ਕੱਚਾ ਬੱਚਾ, ਕੱਚਾ ਹੀ ਸੂਆ ਹਜੇ, ਠੀਕ ਆ ਨਾ।
ਠੀਕ ਹੈ। ਸੋ ਤੀਹ ਕਿਲੋ ਇਸ ਟਾਈਮ ਤੀਜੇ ਦਿਨ ਦੁੱਧ ਬਾਈ ਕਹਿੰਦਾ ਵੀ ਕੋਈ ਵੀ ਵੀਰ ਆ ਜਾਏ ਕੰਡਾ ਤੋਲ ਲੈ ਆਵੇ ਨਾਲ
ਹਾਂ, ਆ ਵੀ ਹੁਣ ਬੱਚੇ ਨੇ ਮੂੰਹ ਲਾਤਾ ਤੇਰੇ ਸਾਹਮਣੇ ਵੀ, ਕੋਈ ਇਦਾਂ ਦੀ ਐ ਨਹੀਂ ਵੀ ਚੋਣ ਚਵਾ ਦੀ ਬੈੜ ਬਹੁਤ ਪੱਕੀ ਆ।
ਸਹੀ ਹੈ। ਠੀਕ ਹੈ, ਪਰਾਂ ਨੂੰ ਲੈ ਜਾਈਂ।
ਹਾਂ, ਬਾਕੀ ਸਾਰਾ ਵੈਕਸੀਨ ਵਗੈਰਾ ਇਹਦੀ ਹੁਣ ਦੀ ਹੋਈ ਹੋਈ ਆ।
ਸੋ ਠੀਕ ਹੈ,
ਹਾਂ ਬਾਈ, ਜਿਹੜੀ ਆਪਣੀ ਬਿਮਾਰੀ ਵਾਲੀ ਵੈਕਸੀਨ ਆ, ਪੈਰਾਂ ਪੂਰਾਂ ਵਾਲੀ, ਮੂੰਹ ਵਾਲੀ, ਸਾਰੀ ਹੋਈ ਹੋਈ ਆ ਬਾਈ।
ਠੀਕ ਹੈ, ਓਕੇ। ਇਧਰ ਨੂੰ ਲੈ ਜੀ ਜਸਕਰਨ ਕਿਰਾ।
ਲੈ ਬਾਈ,
ਸੋ ਦੋਸਤੋ ਦੇਖਿਓ, ਥਣ ਇਹਦਾ ਹੱਥੀਂ ਚੁਆਈ ਵਾਲਾ ਵੀ ਹੈ, ਭਾਵੇਂ ਤੁਸੀਂ ਮਸ਼ੀਨ ਲਾ ਲਓ ਤੇ ਚੋ ਲਿਓ।
ਬਾਬਾ ਮੰਜਾ ਖੜਾ ਕਰ। ਆ ਜਾ ਬਾਈ, ਇੱਧਰ ਆ ਜਾ।
ਹਵਾਨਾ ਦੇਖੋ ਕਰਮ ਵਾਲੀ ਦਾ।
ਛੱਡ ਹੀ ਦਿੰਦਾ ਮੈਂ ਗਾਂ ਨੂੰ।
ਛੱਡ ਦੇ, ਤੁਰਨ ਦੇ ਕੋਈ ਨਹੀਂ।
ਹਾਂ
ਸੋ ਇਹ ਤਾਜੀ ਸੂਈ ਵੀ ਵਹਿੜ ਦੋਸਤੋ ਦੇਖੋ ਤੁਸੀਂ। ਦੂਜੀਆਂ ਗਾਵਾਂ ਅੰਦਰ ਬੱਧੀਆਂ ਹੋਈਆਂ, ਇਹਨੂੰ ਕੱਲੀ ਨੂੰ, ਕਿਉਂਕਿ ਇੱਥੇ ਕੱਚੇ ਥਾਂ ਤੇ ਪਸ਼ੂ ਬੈਠਦੇ ਆ ਬਾਈ ਦੇ, ਤਾਂ ਇਹਨਾਂ 'ਚ ਇਹਨੂੰ ਵੱਖਰਾ ਲੈ ਆਂਦਾ ਸੀ। ਬਹੁਤ ਸੋਹਣਾ ਹਵਾਨਾ, ਤੁਸੀਂ ਇਹਦੀ ਅਗਾੜੀ ਨੋਟ ਕਰ ਲਓ ਦੋਸਤੋ, ਅੱਗੋਂ ਵੀ ਹਵਾਨਾ ਚੰਗਾ ਹੈ। ਥਣ ਪੂਰਾ ਹੱਥੀਂ ਚੁਆਈ ਵਾਲਾ, ਭਲੂਣ ਥੋੜੀ ਥੋੜੀ ਥੱਲੇ ਹਵਾਨੇ ਤੇ ਹੈਗੀ ਹੈ ਹਜੇ।
ਅਰੇ
ਇਹ ਆ ਬਾਈ ਮੋੜ ਲਈ। ਸੋ ਫੇਰ ਦੇਖ ਸਕਦੇ ਹੋ ਦੋਸਤੋ ਇਹਦਾ ਥਣ ਹਵਾਨਾ ਤੁਸੀਂ, ਇਹ ਪਰਲੇ ਪਾਸੇ ਨੂੰ ਹੁਣ ਜਾਊਗੀ ਜਿਸ ਕਾਰਨ ਹੱਕ ਦੇ ਬਾਈ ਜਾਨ।
ਚੱਲ ਪੁੱਤ, ਚੱਲ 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 ਚੱਲ
ਡਿਮਾਂਡ ਦੋ ਲੱਖ ਰੁਪਏ ਹੈ, ਪਰ ਮਾਣ ਤਾਣ ਹੋਊਗਾ ਵਿੱਚੋਂ, ਤੁਸੀਂ ਜ਼ਰੂਰ ਆ ਕੇ ਦੇਖਿਓ ਜਿਹਨੂੰ ਪਸੰਦ ਆਉਂਦੀ ਹੈ। ਸੌਦੇ ਹੋ ਜਾਂਦੇ ਹੁੰਦੇ ਆ, ਇਹ ਬਾਈ ਬਹੁਤ ਗਾਵਾਂ ਵੇਚਦਾ, ਹਰ ਰੋਜ਼ ਪਸ਼ੂ ਵਿਕਦੇ ਆ ਰੂਟੀਨ 'ਚ ਹੀ। ਸੋ ਅੱਜ ਦੀ ਵੀਡੀਓ 'ਚ ਇੱਕ ਹੀ ਇਹ ਵਹਿੜ ਦਿਖਾਉਣੀ ਸੀ, ਹਜੇ ਯੰਗ ਏਜ ਆ, ਦੂਜਾ ਸੂਆ ਤਾਂ ਹੀ ਛਾਲਾਂ ਮਾਰਦੀ ਹੈ। ਇਹਨੇ ਦੁੱਧ ਵੀ ਆਪਾਂ ਨੂੰ ਪਤਾ ਵੀ ਪਸ਼ੂ ਨੇ ਦੁੱਧ ਦੇਣਾ ਜਦੋਂ ਐਨਰਜੀ ਦੇ ਵਿੱਚ ਹੈ। ਹਾਲਾਂਕਿ ਤਾਜੀ ਸੂਈ ਗਾਂ, ਕਈ ਵਾਰ ਪੱਠਾ ਨੀਰਾ ਵੀ ਘੱਟ ਚੱਕਿਆ ਹੁੰਦਾ, ਪਰ ਫੁੱਲ ਐਕਟਿਵ ਇਸ ਟਾਈਮ ਤੁਸੀਂ ਇਹਨੂੰ ਦੇਖ ਸਕਦੇ ਹੋ। ਸੋ ਜਿਹਨੂੰ ਜੱਚਦੀ ਹੈ ਤਾਂ ਕਾਲ ਕਰ ਲਿਓ ਬਾਈ ਦੇ ਨਾਲ ਸੰਪਰਕ ਤੁਸੀਂ।
ਚੱਲ ਪੁੱਤ, ਇੱਧਰ ਨੂੰ ਚੱਲ ਓਏ, ਇੱਥੇ ਦਿਖਾ ਦੇ ਬਾਈ ਇੱਧਰ।
ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।